ਕੀਤੀ ਜਾ ਰਹੀ ਹੈ, ਜਦਕਿ ਇਹਦੇ ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਤਾਂ ਮਹਿਲ ਕਲਾਂ ਦੇ ਪਿੰਡ ਨਰਾਇਣਗੜ੍ਹ ਸੋਈਆਂ ਦੇ ਵਿੱਚ ਜਸਪ੍ਰੀਤ ਕੌਰ ਨਾਮ ਦੀ ਲੜਕੀ, ਜਿਸ ਦੀ ਉਮਰ ਮਹਿਜ਼ 19 ਸਾਲ ਦੱਸੀ ਜਾ ਰਹੀ ਹੈ, ਉਸ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ।
ਕੋਈ ਵੀ ਮਾਪਿਆਂ ਨੂੰ ਇੰਨੀ ਰਹਿ ਨਾ, ਮੈਂ ਆਪਦੇ ਸਿਰ ਤੇ ਤੋਰੋ, ਕਿਸੇ ਦੇ ਸਿਰ ਤੇ ਨਾ ਤੋਰਿਓ, ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ।
ਤਾਂ ਮਹਿਲ ਕਲਾਂ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ 24 ਦਿਨ ਪਹਿਲਾਂ ਵਿਆਹ ਕੀਤੇ ਲੜਕੀ, ਜਿਸ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ, ਮਹਿਜ਼ 19 ਸਾਲ ਇਸ ਦੀ ਉਮਰ ਸੀ, ਇਸ ਨੂੰ ਇਸ ਦੇ ਪਤੀ ਦੇ ਵੱਲੋਂ ਗਲਾ ਘੋਟ ਕੇ ਮਾਰ ਦਿੱਤਾ ਗਿਆ। ਜੀ ਹਾਂ, ਬਿਲਕੁਲ ਮਹਿਲ ਕਲਾਂ ਦੇ ਪਿੰਡ ਨਾਰਾਇਣਗੜ੍ਹ ਦੇ ਵਿੱਚ ਰਹਿਣ ਵਾਲੇ ਇਹ ਪਰਿਵਾਰ ਹੈ, ਜਿੱਥੇ ਪਤੀ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਇਸਨੇ ਵਿਆਹ ਤੋਂ 24 ਦਿਨ ਬਾਅਦ ਹੀ ਆਪਣੀ ਪਤਨੀ ਨੂੰ ਗਲਾ ਘੋਟ ਕੇ ਮਾਰ ਦਿੱਤਾ ਹੈ। ਤੇ ਉਧਰ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਤੁਹਾਨੂੰ ਦੱਸ ਦਈਏ, ਜਸਪ੍ਰੀਤ ਕੌਰ ਇਸ ਲੜਕੀ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦਾ 24 ਦਿਨ ਪਹਿਲਾਂ ਹੀ ਹਜੇ ਹਰਮਨਪ੍ਰੀਤ ਨਾਮ ਦੇ ਇਸ ਮੁੰਡੇ ਦੇ ਨਾਲ ਵਿਆਹ ਹੋਇਆ ਸੀ ਤੇ ਹੁਣ ਇਸ ਦੇ ਕਤਲ ਦਾ ਇਲਜ਼ਾਮ ਜਿਹੜਾ ਹੈ ਹਰਮਨਪ੍ਰੀਤ ਦੇ ਉੱਤੇ ਆ ਰਿਹਾ ਤੇ ਨਾਲ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਦਕਿ ਇਹਦੇ ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਤਾਂ ਮਹਿਲ ਕਲਾਂ ਦੇ ਪਿੰਡ ਨਰਾਇਣਗੜ੍ਹ ਸੋਈਆਂ ਦੇ ਵਿੱਚ ਜਸਪ੍ਰੀਤ ਕੌਰ ਨਾਮ ਦੀ ਲੜਕੀ, ਜਿਸ ਦੀ ਉਮਰ ਮਹਿਜ਼ 19 ਸਾਲ ਦੱਸੀ ਜਾ ਰਹੀ ਹੈ, ਉਸ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਇਲਜ਼ਾਮ ਹਰਮਨਪ੍ਰੀਤ ਸਿੰਘ ਯਾਨੀ ਕਿ ਉਸ ਦੇ ਪਤੀ ਦੇ ਉੱਤੇ ਹੀ ਲਗਾਏ ਗਏ ਨੇ। ਦੋਵਾਂ ਦਾ ਵਿਆਹ 24 ਦਿਨ ਪਹਿਲਾਂ ਹੀ ਹਜੇ ਹੋਇਆ ਸੀ ਤੇ ਜਾਣਕਾਰੀ ਅਨੁਸਾਰ ਜਸਪ੍ਰੀਤ ਨੇ Canada ਦਾ ਸਟੱਡੀ ਵੀਜ਼ਾ ਜਿਹੜਾ ਉਹ ਅਪਲਾਈ ਕੀਤਾ ਹੋਇਆ ਸੀ, ਸਟੱਡੀ ਵੀਜ਼ਾ ਆਇਆ ਹੋਇਆ ਸੀ ਤੇ ਕੁਝ ਹੀ ਦਿਨਾਂ ਦੇ ਵਿੱਚ ਉਸਨੇ Canada ਚਲੀ ਜਾਣਾ ਸੀ, ਪਰ ਰਾਤ ਕਰੀਬ 3 ਵਜੇ ਦੇ ਕਰੀਬ ਇਸ ਦੇ ਨਾਲ ਇਹ ਭਾਣਾ ਵਾਪਰ ਜਾਂਦਾ, ਜਿਸ ਤੋਂ ਬਾਅਦ ਜਿਹੜੀ ਲੜਕੀ ਹੈ ਜਸਪ੍ਰੀਤ ਹੈ, ਉਸ ਦੇ ਪਿਤਾ ਤੇ ਭਰਾ ਦੇ ਵੱਲੋਂ ਉਸ ਦੇ ਪਤੀ ਤੇ ਇਲਜ਼ਾਮ ਲਗਾਏ ਗਏ ਨੇ। ਜਸਪ੍ਰੀਤ ਦਾ ਪਤੀ, ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ, 24 ਦਿਨ ਪਹਿਲਾਂ ਹੀ ਹਜੇ ਵਿਆਹ ਹੁੰਦਾ ਹੈ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦਕਿ ਇਲਜ਼ਾਮ ਜਿਹੜੇ ਨੇ ਉਹ ਇਸ ਦੇ ਪਤੀ ਦੇ ਉੱਤੇ ਆਏ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਸਟੱਡੀ ਵੀਜ਼ਾ ਜਿਹੜਾ ਹੈ ਜਸਪ੍ਰੀਤ ਕੌਰ ਦਾ ਆਇਆ ਹੋਇਆ ਸੀ ਤੇ ਇਸਨੇ Canada ਚਲੇ ਜਾਣਾ ਸੀ, ਪਰ ਦੂਜੇ ਪਾਸੇ ਘਰ ਵਿੱਚ ਹੁਣ ਕੀਰਨੇ ਪੈਂਦੇ ਨਜ਼ਰ ਆ ਰਹੇ ਨੇ। ਉਹੀ ਘਰ ਨੇ ਜਿੱਥੇ ਪਹਿਲੇ ਘੋੜੀਆਂ ਸੁਹਾਗ ਗਾਏ ਗਏ ਨੇ। 24 ਦਿਨ ਪਹਿਲਾਂ ਹੀ ਇੱਥੇ ਜਿਹੜਾ ਹੈ ਕਹਿ ਸਕਦੇ ਹਾਂ ਖੁਸ਼ੀਆਂ ਮਨਾਈਆਂ ਗਈਆਂ ਨੇ, ਪਰ ਹੁਣ ਇਹ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ ਨੇ।
ਸੋਈਆਂ ਵੀਰੇ, ਆ 25 ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ ਅੱਜ ਸਵੇਰ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ।
ਹਾਂਜੀ।
ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਆ ਬਾਈ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ 25 ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ 25 ਤਰੀਕ ਨੂੰ।
ਠੀਕ ਹੈ ਜੀ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੇ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਹਿਸਾਬ ਦੀ ਜੀ ਸਾਡੀ ਪੂਰੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਵੈਸੇ ਸਾਡੀ ਸੁਣਵਾਈ ਘੱਟ ਹੋ ਰਹੀ ਆ। ਤੇ ਜੇ
ਨਹੀਂ, ਤੁਸੀਂ ਕਿਹਦੇ ਕਿਹਦੇ ਖਿਲਾਫ ਮਤਲਬ ਲਿਖਾਇਆ ਜੀ?
ਜਾਣੀ ਕਿ ਜਿੱਥੋਂ ਤੱਕ ਦੇਖਣ ਨੂੰ ਲੱਗਦਾ ਵਾ ਪਰਿਵਾਰਕ ਸ਼ਾਮਲ ਵਿੱਚ ਹੀ ਆ ਸਭ ਜੀ, ਅਕਸਰ ਨੂੰ ਕਤਲ ਤਾਂ ਘਰੇ ਹੀ ਹੋਇਆ ਜੀ।
ਮਾਮਲਾ ਜੀ 20 ਕੁ ਦਿਨ ਪਹਿਲਾਂ, 25 ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ, ਤੇ ਉਹ ਅਸੀਂ 4 ਕੁ ਵਜੇ ਇੱਥੇ ਆ ਗਏ ਬਾਈ ਜੀ।
ਹਾਂਜੀ। ਹੂੰ ਹੂੰ ਹੂੰ। ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਝਗੜਾ ਵਗੈਰਾ ਕੋਈ ਰਿਹਾ ਇਹਨਾਂ ਦਾ?
ਮਾੜਾ ਮੋਟਾ ਮਾੜੀ ਮੋਟੀ ਸੀਗੀ ਸ਼ਿਕਾਇਤ ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਬੇਰਹਿਮੀ ਨਾਲ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ, ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਤੇ ਠੀਕ ਹੈ। ਇਹ ਕੋਈ ਬਾਹਰ ਜਾਣਾ ਸੀ ਕੁੜੀ ਨੇ, ਕਿਹੜੇ ਦੇਸ਼ ਜਾਣਾ ਸੀ?
ਹਾਂਜੀ ਹਾਂਜੀ, Canada ਜੀ
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ ਕਿੰਨੇ ਦਿਨਾਂ ਤੱਕ ਜਾਣਾ ਸੀ?
ਵੀਜ਼ਾ ਆਇਆ ਵਾ ਜੀ। ਆ ਮੂਹਰਲੇ ਮਹੀਨੇ ਜਾਣਾ ਜੀ ਬਸ ਜੀ, ਟਿਕਟ ਹੀ ਲੈਣੀ ਸੀ ਇਕੱਲੀ, ਵੀਜ਼ਾ ਆਇਆ ਵਾ ਜੀ।
ਇੱਕ ਸਰਪੰਚ ਸਾਹਿਬ, ਲੜਕੀ ਦੇ ਬਾਪ ਨੂੰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀਗੀ ਕਿ ਕੁੜੀਆਂ ਨੂੰ ਜੇ ਬਾਹਰ ਤੋਰੋ ਤਾਂ ਆਪਣੇ ਪੈਸੇ ਲਾ ਕੇ ਤੋਰੋ, ਵੀ ਦੂਜੇ ਦੇ ਝਾਕ ਨਾ ਰੱਖੋ ਜੀ।
ਹਾਂਜੀ, ਉਹ ਤਾਂ ਕਿੱਲਾ ਇਹਨਾਂ ਨੇ ਲਿਆ, 6 7 7 ਕਨਾਲ ਰਜਿਸਟਰੀ ਵੀ ਕਰਾਈ ਹੈ ਜੀ ਲੱਖੇ ਵਾਲਿਆਂ ਤੋਂ।
ਲੱਖੇ ਵਾਲੇ।
ਹਾਂਜੀ, ਫਿਰ ਉਹ ਦਾਜ ਵਾਲੀ ਗੱਲ ਹੀ ਹੋ ਗਈ ਜੀ।
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਾਰਾਇਣਗੜ੍ਹ ਸੂਈਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟ ਕਰਕੇ ਬਾਹਰ ਜਾਣ ਦਾ ਕੋਈ ਇੱਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨੇ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਮ੍ਰਿਤਕ ਲੜਕੀ ਦਾ ਕੀ ਨਾਮ ਸੀਗਾ ਜੀ?
ਲੜਕੀ ਜਸਪ੍ਰੀਤ ਕੌਰ, ਉਹਦੀ ਕਰੀਬ 19 ਸਾਲ ਉਮਰ ਹੈ, ਵਿਆਹ ਨੂੰ ਕਰੀਬ 1 ਮਹੀਨਾ ਹੋਣੀ ਹੋਇਆ ਸੀ ਅਜੇ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਉਹ ਲੱਖੇ ਕੇ ਲੜਕੀ ਜਿਹੜੀ ਲੜਕੀ ਹੈਗੀ ਲੱਖੇ ਕੀ ਥਾਣੇ ਹਠੂਰ ਚ ਪਿੰਡ ਪੈਂਦਾ ਉਹਨਾਂ ਦਾ।
ਕੋਈ ਵੀ ਮਾਪਿਆਂ ਨੂੰ ਇੰਨੀ ਰਹਿ ਦਿੰਦਾ ਮੈਂ ਆਪਦੇ ਸਿਰ ਤੇ ਤੋਰੋ ਧੀ, ਕਿਸੇ ਦੇ ਸਿਰ ਤੇ ਨਾ ਤੋਰਿਓ। ਉਹ ਨਾ ਤੋਰਿਓ ਕਿਸੇ ਦੇ ਸਿਰ ਤੇ, ਨਾ ਤੋਰਿਓ ਕਿਸੇ ਦੇ ਸਿਰ ਤੇ।
ਤਾਂ ਮਹਿਲ ਕਲਾਂ ਤੋਂ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ 24 ਦਿਨ ਪਹਿਲਾਂ ਵਿਆਹ ਕੀਤੇ ਲੜਕੀ ਜਿਸ ਦੀ ਉਮਰ 19 ਸਾਲ ਦੱਸੀ ਜਾ ਰਹੀ ਹੈ, ਮਹਿਜ਼ 19 ਸਾਲ ਇਸ ਦੀ ਉਮਰ ਸੀ, ਇਸ ਨੂੰ ਇਸ ਦੇ ਪਤੀ ਦੇ ਵੱਲੋਂ ਗਲਾ ਘੋਟ ਕੇ ਮਾਰ ਦਿੱਤਾ ਗਿਆ। ਜੀ ਹਾਂ, ਬਿਲਕੁਲ ਮਹਿਲ ਕਲਾਂ ਦੇ ਪਿੰਡ ਨਾਰਾਇਣਗੜ੍ਹ ਦੇ ਵਿੱਚ ਰਹਿਣ ਵਾਲੇ ਇਹ ਪਰਿਵਾਰ ਹੈ, ਜਿੱਥੇ ਪਤੀ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਇਸਨੇ ਵਿਆਹ ਤੋਂ 24 ਦਿਨ ਬਾਅਦ ਹੀ ਆਪਣੀ ਪਤਨੀ ਨੂੰ ਗਲਾ ਘੋਟ ਕੇ ਮਾਰ ਦਿੱਤਾ ਹੈ। ਤੇ ਉਧਰ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਤੁਹਾਨੂੰ ਦੱਸ ਦਈਏ, ਜਸਪ੍ਰੀਤ ਕੌਰ ਇਸ ਲੜਕੀ ਦਾ ਨਾਮ ਦੱਸਿਆ ਜਾ ਰਿਹਾ, ਜਿਸ ਦਾ 24 ਦਿਨ ਪਹਿਲਾਂ ਹੀ ਹਜੇ ਹਰਮਨਪ੍ਰੀਤ ਨਾਮ ਦੇ ਇਸ ਮੁੰਡੇ ਦੇ ਨਾਲ ਵਿਆਹ ਹੋਇਆ ਸੀ ਤੇ ਹੁਣ ਇਸ ਦੇ ਕਤਲ ਦਾ ਇਲਜ਼ਾਮ ਜਿਹੜਾ ਹੈ ਹਰਮਨਪ੍ਰੀਤ ਦੇ ਉੱਤੇ ਆ ਰਿਹਾ ਤੇ ਨਾਲ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਦਕਿ ਇਹਦੇ ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਤਾਂ ਮਹਿਲ ਕਲਾਂ ਦੇ ਪਿੰਡ ਨਰਾਇਣਗੜ੍ਹ ਸੋਈਆਂ ਦੇ ਵਿੱਚ ਜਸਪ੍ਰੀਤ ਕੌਰ ਨਾਮ ਦੀ ਲੜਕੀ, ਜਿਸ ਦੀ ਉਮਰ ਮਹਿਜ਼ 19 ਸਾਲ ਦੱਸੀ ਜਾ ਰਹੀ ਹੈ, ਉਸ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਇਲਜ਼ਾਮ ਹਰਮਨਪ੍ਰੀਤ ਸਿੰਘ ਯਾਨੀ ਕਿ ਉਸ ਦੇ ਪਤੀ ਦੇ ਉੱਤੇ ਹੀ ਲਗਾਏ ਗਏ ਨੇ। ਦੋਵਾਂ ਦਾ ਵਿਆਹ 24 ਦਿਨ ਪਹਿਲਾਂ ਹੀ ਹਜੇ ਹੋਇਆ ਸੀ ਤੇ ਜਾਣਕਾਰੀ ਅਨੁਸਾਰ ਜਸਪ੍ਰੀਤ ਨੇ Canada ਦਾ ਸਟੱਡੀ ਵੀਜ਼ਾ ਜਿਹੜਾ ਉਹ ਅਪਲਾਈ ਕੀਤਾ ਹੋਇਆ ਸੀ, ਸਟੱਡੀ ਵੀਜ਼ਾ ਆਇਆ ਹੋਇਆ ਸੀ ਤੇ ਕੁਝ ਹੀ ਦਿਨਾਂ ਦੇ ਵਿੱਚ ਉਸਨੇ Canada ਚਲੀ ਜਾਣਾ ਸੀ, ਪਰ ਰਾਤ ਕਰੀਬ 3 ਵਜੇ ਦੇ ਕਰੀਬ ਇਸ ਦੇ ਨਾਲ ਇਹ ਭਾਣਾ ਵਾਪਰ ਜਾਂਦਾ, ਜਿਸ ਤੋਂ ਬਾਅਦ ਜਿਹੜੀ ਲੜਕੀ ਹੈ ਜਸਪ੍ਰੀਤ ਹੈ, ਉਸ ਦੇ ਪਿਤਾ ਤੇ ਭਰਾ ਦੇ ਵੱਲੋਂ ਉਸ ਦੇ ਪਤੀ ਤੇ ਇਲਜ਼ਾਮ ਲਗਾਏ ਗਏ ਨੇ। ਜਸਪ੍ਰੀਤ ਦਾ ਪਤੀ, ਜਿਸ ਦਾ ਨਾਮ ਹਰਮਨਪ੍ਰੀਤ ਸਿੰਘ ਦੱਸਿਆ ਜਾ ਰਿਹਾ, 24 ਦਿਨ ਪਹਿਲਾਂ ਹੀ ਹਜੇ ਵਿਆਹ ਹੁੰਦਾ ਹੈ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਦਕਿ ਇਲਜ਼ਾਮ ਜਿਹੜੇ ਨੇ ਉਹ ਇਸ ਦੇ ਪਤੀ ਦੇ ਉੱਤੇ ਆਏ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਦਾ ਸਟੱਡੀ ਵੀਜ਼ਾ ਜਿਹੜਾ ਜਸਪ੍ਰੀਤ ਕੌਰ ਦਾ ਆਇਆ ਹੋਇਆ ਸੀ ਤੇ ਇਸਨੇ Canada ਚਲੇ ਜਾਣਾ ਸੀ, ਪਰ ਦੂਜੇ ਪਾਸੇ ਘਰ ਵਿੱਚ ਹੁਣ ਕੀਰਨੇ ਪੈਂਦੇ ਨਜ਼ਰ ਆ ਰਹੇ ਨੇ। ਉਹੀ ਘਰ ਨੇ ਜਿੱਥੇ ਪਹਿਲੇ ਘੋੜੀਆਂ ਸੁਹਾਗ ਗਾਏ ਗਏ ਨੇ। 24 ਦਿਨ ਪਹਿਲਾਂ ਹੀ ਇੱਥੇ ਜਿਹੜਾ ਹੈ ਕਹਿ ਸਕਦੇ ਹਾਂ ਖੁਸ਼ੀਆਂ ਮਨਾਈਆਂ ਗਈਆਂ ਨੇ, ਪਰ ਹੁਣ ਇਹ ਮਾਤਮ ਦੇ ਵਿੱਚ ਤਬਦੀਲ ਹੋ ਗਈਆਂ ਨੇ।
ਸੋਈਆਂ ਵੀਰੇ ਆ 25 ਤਰੀਕ ਨੂੰ ਮੇਰੀ ਸਕੀ ਭੈਣ ਦਾ ਵਿਆਹ ਹੋਇਆ ਸੀਗਾ।
ਹਾਂਜੀ।
ਤੇ ਜਾਣੀ ਕਿ ਕੱਲ ਅੱਜ ਸਵੇਰ ਜਾਣੀ ਕਿ ਉਹਨਾਂ ਦਾ ਕਾਲ ਆਇਆ ਵਾ ਪੰਚਾਇਤ ਦਾ, ਉਹਨਾਂ ਦੇ ਸਰਪੰਚ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਸਹੁਰੇ ਪਰਿਵਾਰ ਵੱਲੋਂ ਮਾਰ ਦਿੱਤੀ ਗਈ ਆ।
ਹਾਂ, ਹਾਂਜੀ।
ਤੇ ਮੁੰਡੇ ਨੇ ਜਾਣੀ ਕਿ ਕੁੜੀ ਦਾ ਕਤਲ ਕਰ ਦਿੱਤਾ ਹੈ।
ਹਾਂਜੀ।
ਤੇ ਅਸੀਂ ਤਾਂ ਬਸ ਇਹੀ ਮੰਗਦੇ ਹਾਂ ਬਾਈ ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਪਹਿਲਾਂ ਵੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀਗਾ।
ਹਾਂਜੀ।
ਤੇ ਉਦੋਂ ਅਸੀਂ ਬਹੁਤ ਸਮਝਾਇਆ ਉਹਨੂੰ ਜਾ ਕੇ, ਪਰ ਆਖਰ ਨੂੰ ਉਹਨੇ।
ਵਿਆਹ ਨੂੰ ਕਿੰਨਾ ਟਾਈਮ ਹੋਇਆ ਸੀਗਾ ਜੀ?
ਵਿਆਹ ਨੂੰ ਆਹੀ 25 ਤਰੀਕ ਨੂੰ ਹੋਇਆ ਸੀਗਾ, ਹਾਲੇ ਥੋੜ੍ਹੇ ਦਿਨ ਹੀ ਹੋਏ ਜੀ ਵਿਆਹ ਨੂੰ, ਅਗਸਤ ਦੀ 25 ਤਰੀਕ ਨੂੰ।
ਠੀਕ ਹੈ ਬਈ।
ਕੁੜੀ ਦਾ ਮਸਲਾ ਬਾਹਰ ਜਾਣ ਦਾ ਸੀ, ਕੀ ਸੀਗਾ ਜੀ?
ਕੁੜੀ ਦਾ ਯਾਨੀ ਕਿ ਬਾਹਰਲੀ ਫਾਈਲ ਲੱਗੀ ਹੋਈ ਸੀ, ਸਭ ਕੁਝ ਹੋਇਆ ਹੋਇਆ ਸੀਗਾ ਤੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ ਆ ਜਾਂ ਨਹੀਂ ਹੋਈ ਗੀ ਇਹਨਾਂ ਦੀ ਆਪਸ ਵਿੱਚ, ਤੇ ਮੁੰਡੇ ਨੇ ਕਤਲ ਕਰਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਹਿਸਾਬ ਦੀ ਜੀ ਸਾਡੀ ਪੂਰੀ ਕਾਰਵਾਈ ਬਣਦੀ ਕੀਤੀ ਜਾਵੇ ਤੇ ਵੈਸੇ ਸਾਡੀ ਸੁਣਵਾਈ ਘੱਟ ਹੋ ਰਹੀ ਆ। ਤੇ ਜੇ
ਨਹੀਂ, ਤੁਸੀਂ ਕਿਹਦੇ ਕਿਹਦੇ ਖਿਲਾਫ ਮਤਲਬ ਲਿਖਾਇਆ ਜੀ?
ਜਾਣੀ ਕਿ ਜਿੱਥੋਂ ਤੱਕ ਦੇਖਣ ਨੂੰ ਲੱਗਦਾ ਵਾ ਪਰਿਵਾਰਕ ਸ਼ਾਮਲ ਵਿੱਚ ਹੀ ਆ ਸਭ ਜੀ, ਅਕਸਰ ਨੂੰ ਕਤਲ ਤਾਂ ਘਰੇ ਹੀ ਹੋਇਆ ਜੀ।
ਮਾਮਲਾ ਜੀ 20 ਕੁ ਦਿਨ ਪਹਿਲਾਂ, 25 ਦਿਨ ਪਹਿਲਾਂ ਗੁੱਡੀ ਦਾ ਵਿਆਹ ਹੋਇਆ ਸੀ ਤੇ ਅੱਜ ਸਵੇਰੋਂ ਸਰਪੰਚ ਸਾਹਿਬ ਸਾਡੇ ਪਿੰਡ ਫੋਨ ਗਿਆ ਉਹਦੇ ਚਾਚੇ ਨੂੰ ਵੀ ਕੁੜੀ ਮਾਰਤੀ ਇਹਨਾਂ ਨੇ।
ਹਾਂਜੀ। ਹੂੰ ਹੂੰ ਹੂੰ।
ਤੇ ਉਹ ਅਸੀਂ 4 ਕੁ ਵਜੇ ਇੱਥੇ ਆ ਗਏ ਬਾਈ ਜੀ।
ਠੀਕ ਹੈ। ਕੋਈ ਪਹਿਲਾਂ ਵੀ ਕੋਈ ਰਗੜਾ ਝਗੜਾ ਵਗੈਰਾ ਕੋਈ ਰਿਹਾ ਇਹਨਾਂ ਦਾ?
ਮਾੜਾ ਮੋਟਾ ਮਾੜੀ ਮੋਟੀ ਸੀਗੀ ਸ਼ਿਕਾਇਤ ਮਾੜੀ ਮੋਟੀ ਜੀ, ਬਾਹਲਾ ਨਹੀਂ ਸੀ।
ਹਾਂਜੀ।
ਬੇਰਹਿਮੀ ਨਾਲ ਕਤਲ ਕੀਤਾ ਜੀ।
ਅੱਛਾ ਜੀ।
ਹਾਂਜੀ, ਮਾੜੀ ਗੱਲ ਆ, ਧੀਆਂ ਦਾ ਫਿਰ ਕਾਹਨੂੰ ਐਂ ਕਰਕੇ ਬਾਜ਼ਾਰ ਬੰਦ ਹੁੰਦਾ ਜੀ।
ਤੇ ਠੀਕ ਹੈ। ਇਹ ਕੋਈ ਬਾਹਰ ਜਾਣਾ ਸੀ ਕੁੜੀ ਨੇ, ਕਿਹੜੇ ਦੇਸ਼ ਜਾਣਾ?
ਹਾਂਜੀ ਹਾਂਜੀ, Canada ਜੀ
ਇਹ ਕੋਈ ਵੀਜ਼ਾ ਵਗੈਰਾ ਆਇਆ ਬਾਈ ਜਾਂ ਕਿੰਨੇ ਦਿਨਾਂ ਤੱਕ ਜਾਣਾ ਸੀ?
ਵੀਜ਼ਾ ਆਇਆ ਬਾਈ ਜੀ। ਆ ਮੂਹਰਲੇ ਮਹੀਨੇ ਜਾਣਾ ਸੀ ਬਸ ਜੀ, ਟਿਕਟ ਹੀ ਲੈਣੀ ਸੀ ਇਕੱਲੀ, ਵੀਜ਼ਾ ਆਇਆ ਬਾਈ।
ਇੱਕ ਸਰਪੰਚ ਸਾਹਿਬ, ਲੜਕੀ ਦੇ ਬਾਪ ਨੂੰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਸੀਗੀ ਕਿ ਕੁੜੀਆਂ ਨੂੰ ਜੇ ਬਾਹਰ ਤੋਰੋ ਤਾਂ ਆਪਣੇ ਪੈਸੇ ਲਾ ਕੇ ਤੋਰੋ, ਵੀ ਦੂਜੇ ਦੇ ਝਾਕ ਨਾ ਰੱਖੋ ਜੀ।
ਹਾਂਜੀ, ਉਹ ਤਾਂ ਕਿੱਲਾ ਇਹਨਾਂ ਨੇ 6, 7, 7 ਕਨਾਲ ਰਜਿਸਟਰੀ ਵੀ ਕਰਾਈ ਹੈ ਜੀ।
ਲੱਖੇ ਵਾਲਿਆਂ ਤੋਂ।
ਲੱਖੇ ਵਾਲੇ।
ਹਾਂਜੀ, ਫਿਰ ਉਹ ਦਾਜ ਵਾਲੀ ਗੱਲ ਹੀ ਹੋ ਗਈ ਜੀ।
ਇਹਦੇ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਰਾਇਣਗੜ੍ਹ ਸੂਈਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟ ਕਰਕੇ ਬਾਹਰ ਜਾਣ ਦਾ ਕੋਈ ਇਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਸਰ, ਕੋਈ ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ।